ਪਿਆਰੇ ਸਰੋਤਿਓ, ਤੁਸੀਂ ਦੇਖ ਰਹੇ ਹੋ STAR AG NEWS channel. Gurpreet ਦੀ ਖਬਰ। ਅੰਮ੍ਰਿਤਸਰ ਪਿੰਡ ਵਣੀਏਕੇ ਵਿਖੇ ਬੜੀ ਸ਼ਰਧਾ ਅਤੇ ਧੂਮ-ਧਾਮ ਨਾਲ ਚਾਰ ਸਾਹਿਬਜ਼ਾਦੇ ਮਾਤਾ ਗੁਜ਼ਰ ਕੌਰ ਅਤੇ ਸ੍ਰੀ ਚਮਕੌਰ ਸਾਹਿਬ ਦੇ ਸਮੂਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਸੱਤਵਾਂ ਮਹਾਨ ਗੁਰਮਤਿ ਸਮਾਗਮ ਕਰਵਾਇਆ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਭਾਰੀ ਦੀਵਾਨ ਸਜਾਏ ਗਏ, ਜਿਸ ਵਿੱਚ ਗਿਆਨੀ ਅਮਰਜੀਤ ਸਿੰਘ ਸੀਨੀਅਰ ਮੀਤ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਨੇ ਸੰਗਤਾਂ ਕਥਾ ਵਿਚਾਰਾਂ ਦੁਆਰਾ ਸੰਗਤਾਂ ਚਮਕੌਰ ਸਾਹਿਬ ਅਤੇ ਸਾਕਾ ਸਰਹੱਦ ਬਾਰੇ ਜਾਣੂ ਕਰਵਾਇਆ। ਇਸ ਉਪਰੰਤ ਪੰਥ ਦੇ ਪ੍ਰਸਿੱਧ ਕਵੀਸ਼ਰ ਗਿਆਨੀ ਗੁਰਪ੍ਰਤਾਪ ਸਿੰਘ ਪਦਮ ਦੇ ਢਾਡੀ ਜਥੇ ਵੱਲੋਂ ਢਾਡੀ ਕਲਾਂ ਰਾਹੀ ਬੀਰਰਸ ਵਾਰਾਂ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਅਖੀਰ ਸਿੰਘ ਭਾਈ ਬਿਕਰਮਜੀਤ ਸਿੰਘ ਵਣੀਏਕੇ ਅਤੇ ਭਾਈ ਜਸਬੀਰ ਸਿੰਘ ਵਣੀਏਕੇ ਵੱਲੋਂ ਆਏ ਹੋਏ ਜਥਿਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਬਿਕਰਮਜੀਤ ਸਿੰਘ ਵਣੀਏਕੇ, ਸਰਪੰਚ ਮਿਲਖਾ ਸਿੰਘ, ਮੋਹਨਪਾਲ ਸਿੰਘ, ਗਿਆਨੀ ਜਸਬੀਰ ਸਿੰਘ, ਬਾਬਾ ਧਰਮਿੰਦਰ ਸਿੰਘ, ਢਾਡੀ ਕੁਲਦੀਪ ਸਿੰਘ, ਬਾਬਾ ਕਰਮਜੀਤ ਸਿੰਘ ਭੋਲਾ, ਅਵਤਾਰ ਸਿੰਘ ਕਲੇਰ, ਡਾਕਟਰ ਭੁੱਲਰ, ਸੁਖ ਵਣੀਏਕੇ ਆਦਿ ਵਿਅਕਤੀ ਹਾਜ਼ਰ ਸਨ। ਗਿਆਨੀ ਅਮਰਜੀਤ ਸਿੰਘ ਨੂੰ ਸਨਮਾਨਿਤ ਕਰਦੇ ਹੋਏ ਬਿਕਰਮਜੀਤ ਸਿੰਘ ਵਣੀਏਕੇ, ਗਿਆਨੀ ਗੁਰਪ੍ਰਤਾਪ ਸਿੰਘ ਪਦਮ ਅਤੇ ਹੋਰ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਪੁੱਛਦੇ ਆ, ਇਸ ਵੇਲੇ ਸ਼ਹਾਦਤ ਹੋਈ ਹੈ, ਉਸ ਵੇਲੇ ਦਿੱਲੀ ਵਿੱਚ ਕੋਈ ਸਿੱਖ ਨਹੀਂ ਸੀ? ਧਿਆਨ ਦਿਓ, ਪੁੱਛਦੇ ਕੋਈ ਸਿੱਖ ਹੈ ਨਹੀਂ ਸੀ? ਹੱਥ ਜੋੜੇ, ਮਹਾਰਾਜ ਸਾਜਾਂਗਾ, ਇੱਕ ਵੀ ਸਿੰਘ ਲੱਖਾਂ ਦੇ ਵਿੱਚ ਖਲੋਤਾ ਹੋਵੇ ਤਾਂ ਪਤਾ ਲੱਗੇਗਾ ਇਹ ਗੁਰੂ ਗੋਬਿੰਦ ਸਿੰਘ ਦਾ ਸਿੰਘ ਖਲੋਤਾ। ਤਾਂ ਸਤਿਗੁਰੂ ਜੀ ਨੇ 1699 ਦੀ ਵਿਸਾਖੀ ਨੂੰ ਜਿਤਨੀ ਵੀ ਸਿੱਖ ਸੰਗਤ ਆ, ਚਿੱਠੀਆਂ ਪਾ ਕੇ ਬੁਲਾਈਆਂ, ਹੁਕਮਨਾਮੇ ਭੇਜ ਕੇ ਬੁਲਾਈਆਂ, ਖਾਲਸੇ ਦੀ ਸਾਜਨਾ ਕੀਤੀ ਹੈ। ਪੰਜਾਂ ਨੂੰ ਅੰਮ੍ਰਿਤ ਛਕਾਇਆ, ਉਹਨਾਂ ਦੇ ਸੀਸ ਲੈ ਕੇ ਅੰਮ੍ਰਿਤ ਦੀ ਕਲਾ ਨਾਲ ਸੁਰਜੀਤ ਕੀਤਾ, ਦੁਬਾਰਾ ਜਿਉਂਦੇ ਕਰਕੇ ਅੰਮ੍ਰਿਤ ਛਕਾਇਆ ਤੇ ਆਪ ਸਤਿਗੁਰੂ ਨੇ ਫਿਰ ਉਹਨਾਂ ਤੋਂ ਅੰਮ੍ਰਿਤ ਲਿਆ। ਭਾਈ ਦਇਆ ਸਿੰਘ ਪੁੱਛਦੇ ਆ, ਮਹਾਰਾਜ, ਰਹੇ ਹੋ ਤੁਸੀਂ ਤਾਂ ਗੁਰੂ ਹੋ, ਫਿਰ ਤੁਸੀਂ ਕੀ ਦਿਓਗੇ ਅੰਮ੍ਰਿਤ ਬਦਲੇ? ਦੋਵਾਂ ਸਵਾਲਾਂ ਦੇ ਜਵਾਬ ਦਿੰਦਿਆਂ ਮੇਰੇ ਸਤਿਗੁਰੂ ਨੇ ਕਿਹਾ, ਭਾਈ ਦਇਆ ਸਿੰਘ, ਤੁਸੀਂ ਕਿਹਾ ਤੁਸੀਂ ਗੁਰੂ ਹੋ, ਤੁਹਾਨੂੰ ਅੰਮ੍ਰਿਤ ਦੀ ਕੀ ਲੋੜ ਹੈ? ਜਿਵੇਂ ਅਸੀਂ ਕਹਿੰਦੇ ਨੇ, ਮੈਨੂੰ ਅੰਮ੍ਰਿਤ ਕੀ ਲੋੜ ਹੈ, ਮੈਂ ਕਿਹੜਾ ਮਾੜਾ ਕਰਦਾ, ਮੈਂ ਤਾਂ ਅੰਮ੍ਰਿਤ ਛਕੇ ਵਾਲਿਆਂ ਨਾਲੋਂ ਵੱਧ ਹਾਂ, ਮੈਂ ਕਦੇ ਝੂਠ ਨਹੀਂ ਬੋਲਦਾ। ਮੈਂ 2200 ਘਰ ਸੀ। ਭਾਈ ਜੈਤਾ ਜੀ ਇਹ ਨਹੀਂ ਆਇਆ, ਕੋਈ ਸਿੱਖ ਹੈ ਨਹੀਂ ਸੀ ਉਸ ਵੇਲੇ, ਚਾਂਦਨੀ ਚੌਕ ਦੇ ਵਿੱਚ ਕੋਈ ਸਿੱਖ ਸੀ ਨਹੀਂ। ਤਾਂ ਭਾਈ ਜੈਤਾ ਜੀ ਦਾ ਜਵਾਬ ਉਸ ਵੇਲੇ ਕੀ ਸੀ, ਯਾਦ ਰੱਖਣ ਵਾਲਾ? ਕਹਿਣ ਲੱਗੇ, ਮਹਾਰਾਜ, ਸਿੱਖ ਤਾਂ ਹੋਣਗੇ, ਪਰ ਪਤਾ ਨਹੀਂ ਸੀ ਲੱਗਦਾ ਵੀ ਇਹ ਸਿੱਖ ਹੈ ਕਿ ਹਿੰਦੂ ਹੈ।
ਨਿਭਾ ਰਹੇ ਸੀ ਤੇ ਸਿੰਘ ਸਾਹਿਬ ਜੀ ਨਾਲ ਇੱਕ ਦਿਨ ਬਚਨ ਕਰ ਰਹੇ ਸੀ ਤੇ ਸਿੱਖ ਸਕਦਾ, ਪਰ ਗੁਰੂ ਕਿਰਪਾ ਸਦਕਾ ਇੰਨਾ ਕੁ ਮੈਂ ਕਹਿ ਸਕਦਾ ਵੀ ਸੂਰਜ ਚੜ੍ਹਨ ਤੋਂ ਬਾਅਦ ਜਿਹੜਾ ਅਗਲਾ ਜੀ ਦਾ ਸਨਮਾਨ ਹੋ ਰਿਹਾ। ਆਓ ਇੱਕ ਜੈਕਾਰਾ ਜਿਹੜਾ ਸਮੁੱਚੇ ਰੂਪ ਦੇ ਵਿੱਚ ਛੱਡੀਏ। ਗਿਆਨੀ ਗੁਰਪ੍ਰਤਾਪ ਸਿੰਘ ਜੀ ਨੂੰ ਬੇਨਤੀ ਹੈ ਸਿੰਘ ਸਾਹਿਬ ਜੀ। ਸੋ ਨਿਹਾਲ। ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ।
ਫਰਮਾਨ ਹੋਵੇ, ਸਿੱਖ ਧਰਮ ਨੂੰ ਜਗਾਉਣ ਦਾ ਫਰਮਾਨ।
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਸਮੂਹ ਸ਼ਹੀਦਾਂ ਦੀ ਯਾਦ ਦੇ ਅੰਦਰ ਗੁਰੂ ਪਿਆਰੀ ਸੰਗਤ ਜੀ, ਸਮੁੱਚੇ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ, ਨੌਜਵਾਨ ਵੀਰਾਂ ਦੇ ਸਹਿਯੋਗ ਸਦਕਾ, ਵਿਦੇਸ਼ ਵਿੱਚ ਵਸ ਰਹੇ ਸੰਗਤਾਂ ਦੇ ਸਹਿਯੋਗ ਸਦਕਾ ਇਹ ਸੱਤਵਾਂ ਸਾਲਾਨਾ ਸ਼ਹੀਦੀ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪੰਥ ਦੀਆਂ ਸਰਮੌਰ ਹਸਤੀਆਂ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਸਾਹਿਬ ਜੀ, ਢਾਡੀ ਗਿਆਨੀ ਗੁਰਪ੍ਰਤਾਪ ਸਿੰਘ ਪਦਮ ਜੀ ਦਾ ਢਾਡੀ ਜਥਾ, ਹੋਰ ਬੇਅੰਤ ਗੁਰੂ ਕੇ ਪਤਵੰਤੇ ਵਿਦਵਾਨ ਸੱਜਣ ਹਾਜ਼ਰੀਆਂ ਭਰਨ ਵਾਸਤੇ ਪਹੁੰਚੇ ਨੇ। ਸਮੁੱਚੀ ਸੰਗਤ ਦਾ ਕੋਟਾਨ ਕੋਟ ਧੰਨਵਾਦ। ਸਤਿਕਾਰਯੋਗ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।